ਕੀ ਨਾਮ ਆ ਜੀ?
ਮਹਿੰਦਰਪਾਲ ਹੈ ਜੀ।
ਹਾਂਜੀ, ਕੀ ਕੀ ਪ੍ਰੋ ਕੀ ਕੀ ਪ੍ਰੋਗਰਾਮ ਆ ਜੀ?
ਪ੍ਰੋਗਰਾਮ ਹੈ ਜੀ ਇਹ ਜੈ ਬਾਬੇ ਦੀ ਪੀਰਾਂ ਦੀ, ਆਪਣਾ ਇਕੱਤੀ ਮਈ, ਦਿਨ ਸ਼ੁੱਕਰਵਾਰ, ਲੰਗਰ ਸਾਲਾਨਾ ਭੰਡਾਰਾ ਬਾਬਾ ਜੀ ਦਾ ਹਰ ਸਾਲ।
ਕਿਹੜੇ ਬਾਬਾ ਜੀ ਦਾ ਜੀ?
ਨੌ ਵਜੇ ਪੀਰ ਦਾ।
ਕਿੱਥੇ ਆ ਜੀ ਜਗ੍ਹਾ ਇਹ?
ਇਹ ਹੈ ਬਾਈ ਆਪਣਾ ਖੁੱਲ੍ਹੇ ਮਹੱਲੇ ਆ, ਨੇੜੇ ਬਾਬਾ ਬਾਲਕ ਨਾਥ ਦਾ ਮੰਦਿਰ ਤੇ ਮਾਛੀਵਾੜਾ ਸਾਹਿਬ।
ਕਿਹੜੇ ਕਿਹੜੇ ਕਵਾਲ ਆ ਰਹੇ ਆ ਜੀ?
ਕੁਆਲ ਆ ਰਹੇ ਜੀ, ਬਿੰਦਰ ਹੈ ਅੰਬੋਵਾਲ, ਪ੍ਰੇਮ ਸਾਗਰ ਹੈ, ਇੱਕ ਯੂਪੀ ਦੀ ਪਾਰਟੀ ਹੈ ਜੀ।
ਕਿੰਨੇ ਤੋਂ ਕਿੰਨੇ ਤੋਂ ਕਿੰਨੇ ਵਜੇ ਤੱਕ ਪ੍ਰੋਗਰਾਮ ਹੈ ਜੀ?
ਇਹ ਪ੍ਰੋਗਰਾਮ ਸਵੇਰ ਤੋਂ ਦਸ ਵਜੇ ਤੋਂ ਚਾਦਰ ਦੀ ਰਸਮ ਹੋਊਗੀ ਝੰਡੇ ਦੀ, ਉਹ ਤੋਂ ਬਾਅਦ ਬਾਰਾਂ ਵਜੇ ਲੰਗਰ, ਸ਼ਾਮ ਨੂੰ ਕੁਆਲ।
ਕੀ ਸੰਗਤਾਂ ਨੂੰ ਕੀ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦੇ ਜੀ?
ਸੰਗਤਾਂ ਨੂੰ ਅਪੀਲ ਹੈ ਜੀ, ਆਪਣਾ ਹੁੰਮ ਹੁਮਾ ਕੇ ਪਹੁੰਚਣ, ਲੰਗਰ ਛਕਣ ਤੇ ਜੈ ਬਾਬੇ ਦਾ ਗੁਣਗਾਨ ਕਰਨ।
ਧੰਨਵਾਦ ਜੀ। ਹਾਂਜੀ।
ਮੇਰਾ ਨਾਮ ਜਸਪਾਲ ਸਰੀਨ ਜੀ। ਤੇ ਨੌ ਵਜੇ ਪੀਰ ਦੇ ਭੰਡਾਰਾ ਜੀ, ਕਵਾਲੀਆਂ ਨੇ, ਪ੍ਰਦੀਪ ਮਾਨ ਆਪਣੇ ਮਾਛੀਵਾੜੇ ਦੀ ਕਵਾਲ ਪਾਰਟੀ ਹੈ, ਉਹ ਵੀ ਪਹੁੰਚ ਰਹੇ ਨੇ। ਦੋ ਪਾਰਟੀਆਂ ਸਹਾਰਨਪੁਰ ਤੋਂ, ਇੱਕ ਸਹਾਰਨਪੁਰ ਤੋਂ ਆ ਰਹੀ ਹੈ, ਇੱਕ ਮਲੇਰਕੋਟਲੇ ਤੋਂ ਆ ਰਹੀ ਹੈ। ਤਾਂ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਸਾਰੀ ਸੰਗਤ ਰਾਤ ਨੂੰ ਬਾਬਾ ਜੀ ਦੇ ਗੁਣਗਾਨ ਸੁਣਨ ਆਉਣ।
ਠੀਕ, ਧੰਨਵਾਦ।
ਜੈ ਪੀਰਾਂ।
ਜੈ ਪੀਰਾਂ।